ਅਹਿਮਦ ਸ਼ਾਹ ਅਬਦਾਲੀ ਦੇ ਲਗਾਤਾਰ ਬਾਰ-ਬਾਰ ਭਾਰਤ ਨੂੰ ਲੁੱਟਣ ਕਰਕੇ ਉੱਤਰੀ ਭਾਰਤ ਦੇ ਲੋਕਾਂ ਵਿੱਚ ਉਹਨਾਂ ਸਮਿਆਂ ਵਿੱਚ ਇੱਕ ਕਹਾਵਤ ਵੀ ਪ੍ਰਚਲਿਤ ਹੋ ਗਈ ਸੀ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਇਹਨਾਂ ਦੇ ਗੁਰੂ Guru Gobind Singh Ji ਨੇ ਇਹਨਾਂ ਨੂੰ ਪਤਾ ਨਹੀਂ ਅਜਿਹਾ ਕੀ ਪਿਲਾਇਆ ਜਿਸ ਨਾਲ ਇਹਨਾਂ ਦੇ ਦਿਮਾਗ ਵਿੱਚੋਂ ਮੌਤ ਦਾ ਖੌਫ ਹੀ ਨਿਕਲ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਮਾਰੇ ਗਏ। ਅਣਗਿਣਤ ਸਿੱਖਾਂ ਦੀਆਂ ਔਰਤਾਂ ਨਾਲ ਅਬਦਾਲੀ ਦੀ ਫੌਜ ਵੱਲੋਂ ਬਲਾਤਕਾਰ ਕੀਤੇ ਗਏ। ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Safar e Shahadat, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਈ ਕਿ Guru Gobind Singh Ji ਦੇ ਹੁਕਮ ਦੇ ਨਾਲ ਭਾਈ ਦੀਪ ਸਿੰਘ ਜੀ ਨੇ Damdami Taksal ਦੀ ਸਥਾਪਨਾ ਕੀਤੀ ਤਾਂ ਜੋ ਸਿੱਖਾਂ ਦੀ ਅਗਲੀ ਪੀੜ੍ਹੀ ਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਿਆ ਜਾ ਸਕੇ, ਬਾਣੀ ਦਾ ਸ਼ੁੱਧ ਉਚਾਰਨ, ਸੰਥਿਆ ਤੇ ਅਰਥ ਦੱਸੇ ਜਾ ਸਕਣ ਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਵੀ ਦਿੱਤੀ ਜਾ ਸਕੇ ਤਾਂ ਜੋ ਸਿੱਖ ਕੌਮ ਜ਼ੁਲਮ ਦੇ ਖਿਲਾਫ ਜ਼ਾਲਮ ਦੇ ਅੱਗੇ ਡਟ ਕੇ ਖੜ ਸਕੇ। ਭਾਈ ਦੀਪ ਸਿੰਘ ਜੀ ਨੇ ਪੂਰੀ ਤਨਦੇਹੀ ਦੇ ਨਾਲ ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਇਹ ਸੇਵਾ ਨਿਭਾਈ। ਉਦੋਂ ਤੋਂ ਹੀ ਭਾਈ ਦੀਪ ਸਿੰਘ ਜੀ ਦੀ ਵਿਦਵਤਾ ਨੂੰ ਦੇਖਦੇ ਹੋਏ, ਭਗਤੀ ਤੇ ਸ਼ਕਤੀ, ਸੰਤ ਤੇ ਸਿਪਾਹੀ ਵਾਲੇ ਗੁਣਾਂ ਨੂੰ ਦੇਖਦੇ ਹੋਏ ਸਿੱਖ ਸੰਗਤ ਤੇ ਉਹਨਾਂ ਦੇ ਵਿਦਿਆਰਥੀ ਭਾਈ ਦੀਪ ਸਿੰਘ ਜੀ ਨੂੰ ਬਾਬਾ ਜੀ ਕਹਿਣ ਲੱਗੇ। ਉਦੋਂ ਤੋਂ ਹੀ ਭਾਈ ਦੀਪ ਸਿੰਘ ਜੀ ਦੇ ਨਾਮ ਦੇ ਅੱਗੇ ਬਾਬਾ ਸ਼ਬਦ ਲੱਗ ਗਿਆ। ਉਧਰ ਗੋਦਾਵਰੀ ਦੇ ਕੰਢੇ ਨਾਂਦੇੜ ਵਿਖੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਬਖਸ਼ ਦਿੱਤੀ, ਦੇਹਧਾਰੀ ਗੁਰੂ ਦੀ ਪ੍ਰਥਾ ਨੂੰ ਖਤਮ ਕੀਤਾ, ਖਾਲਸੇ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਹਾਜ਼ਰ ਨਾਜ਼ਰ ਗੁਰੂ ਮੰਨਣ ਦਾ ਹੁਕਮ ਦਿੱਤਾ ਤੇ ਕਿਹਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਖਾਲਸੇ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਗਾ ਕੇ Guru Gobind Singh Ji ਸਤਾਰਾਂ ਸੌ ਅੱਠ ਈਸਵੀ ਨੂੰ ਜੋਤੀ ਜੋਤ ਸਮਾ ਗਏ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਾਧੋ ਦਾਸ ਵੈਰਾਗੀ ਨੂੰ ਖੰਡੇ ਬਾਟੇ ਦੀ ਪਹੁੰਚ ਛਕਾ ਕੇ ਸਿੰਘ ਸਜਾਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਜ਼ੁਲਮ ਦਾ ਖਾਤਮਾ ਕਰਨ ਲਈ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਪੰਜਾਬ ਵੱਲ ਭੇਜਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੱਖ ਕੌਮ ਦੇ ਨਾਂ ਸੰਦੇਸ਼ ਦੇ ਕੇ ਭੇਜਿਆ ਸੀ ਕਿ ਪੰਜਾਬ ਪਹੁੰਚ ਕੇ ਇਹ ਸੰਦੇਸ਼ ਮੇਰੇ ਸਿੱਖਾਂ ਨੂੰ ਦੇ ਦੇਣਾ, ਉਹ ਜ਼ੁਲਮ ਦੇ ਖਾਤਮੇ ਦੀ ਜੰਗ ਵਿੱਚ ਤੇਰਾ ਸਾਥ ਦੇਣਗੇ। ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਇੱਕ ਸੰਦੇਸ਼ Damdama Sahib ਸਾਬੋ ਦੀ ਤਲਵੰਡੀ ਬੈਠੇ ਬਾਬਾ ਦੀਪ ਸਿੰਘ ਜੀ ਨੂੰ ਵੀ ਭੇਜਿਆ ਗਿਆ। ਬਾਬਾ ਦੀਪ ਸਿੰਘ ਜੀ ਨੇ ਉਸੇ ਸਮੇਂ ਕਲਮ ਨੂੰ ਛੱਡ ਕੇ ਆਪਣੇ ਕਮਰ ਕਸੇ ਵਿੱਚ ਖੰਡਾ ਸਜਾਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦੇਣ ਲਈ ਚੱਲ ਪਏ। ਇਹ ਬਾਬਾ ਦੀਪ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪਹਿਲੀ ਮੁਲਾਕਾਤ ਸੀ। ਬਾਬਾ ਦੀਪ ਸਿੰਘ ਜੀ ਨੇ ਕੈਂਥਲ, ਸਮਾਣਾ, ਸਢੌਰਾ ਤੇ ਹੋਰ ਨਿੱਕੀਆਂ ਨਿੱਕੀਆਂ ਜੰਗਾਂ ਵਿੱਚ ਤੇ ਚੱਪੜਚਿੜੀ ਦੀ ਜੰਗ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਖਾਲਸੇ ਦੀ ਫੌਜ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਤੇ ਪੂਰੀ ਬਹਾਦਰੀ ਦੇ ਨਾਲ ਆਪਣੇ ਖੰਡੇ ਦੇ ਜੋਹਰ ਵਿਖਾਏ। ਬਾਬਾ ਬੰਦਾ ਸਿੰਘ ਬਹਾਦਰ ਦੇ ਸਰਹੰਦ ਫਤਿਹ ਤੋਂ ਬਾਅਦ ਪਹਿਲੀ ਵਾਰ ਖਾਲਸਾ ਰਾਜ ਦੀ ਸਥਾਪਨਾ ਹੋਈ।
ਮੁਖਲਿਸਗੜ੍ਹ, ਜਿਸ ਨੂੰ ਕਿ ਅੱਜ ਲੋਹਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਨੂੰ ਖਾਲਸੇ ਦੀ ਰਾਜ ਦੀ ਪਹਿਲੀ ਰਾਜਧਾਨੀ ਬਣਾਇਆ ਗਿਆ। ਜ਼ਮੀਨ ਵਾਹੁਣ ਵਾਲੇ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾ ਦਿੱਤਾ ਗਿਆ। ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਮ ਤੇ ਸਿੱਕੇ ਤੇ ਮੋਹਰ ਚਲਾਈ ਗਈ। ਖਾਲਸਾ ਰਾਜ ਦੀ ਸਥਾਪਨਾ ਦੀ ਖੁਸ਼ੀ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਵੱਲੋਂ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡਾ ਦੀਵਾਨ ਸਜਾਇਆ ਗਿਆ, ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਵੱਲੋਂ ਬਾਬਾ ਦੀਪ ਸਿੰਘ ਜੀ ਦੀ ਬਹਾਦਰੀ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਖਾਲਸਾ ਪੰਥ ਦੇ ਸਾਹਮਣੇ ZINDA SHAHID ਦਾ ਖਿਤਾਬ ਦਿੱਤਾ ਗਿਆ। ਬਾਬਾ ਜੀ ਨੇ ਬਾਬਾ ਬੰਦਾ ਸਿੰਘ ਜੀ ਦੀ ਬਹਾਦਰ ਦੀ ਮੌਜੂਦਗੀ ਦੇ ਵਿੱਚ ਤਕਰੀਬਨ ਤਿੰਨ ਮਹੀਨੇ ਅਨੰਦਪੁਰ ਸਾਹਿਬ ਗੁਰਬਾਣੀ ਦੀ ਕਥਾ ਕੀਤੀ ਤੇ ਗੁਰੂ ਸਾਹਿਬ ਵੱਲੋਂ ਦੱਸੇ ਗੁਰਬਾਣੀ ਦੇ ਅਸਲ ਅਰਥ ਸੰਗਤਾਂ ਨੂੰ ਦੱਸੇ। ਫਿਰ ਬਾਬਾ ਦੀਪ ਸਿੰਘ ਜੀ ਮੁੜ Damdama Sahib ਵਾਪਸ ਆ ਗਏ। ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦਾ ਰਹਿੰਦਾ ਕਾਰਜ ਮੁੜ ਤੋਂ ਆਰੰਭ ਕੀਤਾ। ਹੁਣ ਬਾਬਾ ਜੀ ਨਾਲ-ਨਾਲ ਹੋਰ ਵਿਦਿਆਰਥੀ ਵੀ ਤਿਆਰ ਕਰ ਰਹੇ ਸੀ ਜੋ ਲਿਖਣ ਦੇ ਕਾਰਜ ਨੂੰ ਅੱਗੇ ਤੋਰਨ। ਇਸ ਤਰ੍ਹਾਂ ਕਈ ਵਰ੍ਹੇ ਬੀਤ ਗਏ, ਪਰ ਇਹ ਨਹੀਂ ਸੀ ਕਿ ਉਹ ਖੰਡਾ ਵਾਹੁਣਾ ਭੁੱਲ ਗਏ ਸੀ। ਸਤਾਰਾਂ ਸੌ ਛੱਬੀ ਵਿੱਚ ਭਾਈ ਤਾਰਾ ਸਿੰਘ ਜੀ ਵਾਂ ਦੀ ਸ਼ਹਾਦਤ ਤੋਂ ਬਾਅਦ ਪਹਿਲਾ ਸਰਬੱਤ ਖਾਲਸਾ ਸੱਦਿਆ ਗਿਆ। ਪੰਥ ਵੱਲੋਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜੋ ਗੁਰਮਤਾ ਕੀਤਾ ਜਾਂਦਾ ਸੀ, ਉਸ ਨੂੰ ਲਿਖਣ ਦਾ ਕਾਰਜ ਵੀ ਬਾਬਾ ਦੀਪ ਸਿੰਘ ਜੀ ਕੋਲ ਹੀ ਹੁੰਦਾ ਸੀ ਤੇ ਇਸ ਨੂੰ ਸੰਗਤ ਵਿੱਚ ਪੜ੍ਹ ਕੇ ਵੀ ਬਾਬਾ ਦੀਪ ਸਿੰਘ ਜੀ ਵੱਲੋਂ ਹੀ ਸੁਣਾਇਆ ਜਾਂਦਾ ਸੀ। ਇਸ ਸਰਬੱਤ ਖਾਲਸੇ ਵਿੱਚ ਤਿੰਨ ਅਹਿਮ ਫੈਸਲੇ ਲਏ ਗਏ, ਜਿਸ ਤੋਂ ਖਾਲਸਾ ਰਾਜ ਦਾ ਮੁੱਢ ਬੰਨਿਆ ਗਿਆ। ਪਹਿਲਾ ਫੈਸਲਾ ਕਿ ਜਿੰਨੇ ਵੀ ਸਰਕਾਰੀ ਮੁਖਬਰ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਸੋਧਿਆ ਜਾਵੇ। ਦੂਸਰਾ ਫੈਸਲਾ ਕਿ ਸਰਕਾਰੀ ਖਜ਼ਾਨਿਆਂ ਨੂੰ ਲੁੱਟਿਆ ਜਾਵੇ ਤਾਂ ਜੋ ਖਾਲਸਾ ਆਰਥਿਕ ਤੌਰ ਤੇ ਆਪਣੇ ਆਪ ਨੂੰ ਹੋਰ ਮਜ਼ਬੂਤ ਕਰ ਸਕੇ। ਤੇ ਤੀਸਰਾ ਫੈਸਲਾ ਕਿ ਮੁਗਲਾਂ ਤੇ ਅਫਗਾਨਾਂ ਦੇ ਅਸਤਬਲ ਤੇ ਸਰਕਾਰੀ ਅਸਲੇ ਖਾਨੇ ਲੁੱਟੇ ਜਾਣ ਤਾਂ ਜੋ ਖਾਲਸਾ ਆਪਣੀ ਸ਼ਕਤੀ ਨੂੰ ਹੋਰ ਵਧਾ ਸਕੇ। ਜਿਨ੍ਹਾਂ ਫੈਸਲਿਆਂ ਨੂੰ ਖਾਲਸੇ ਨੇ ਖਿੜੇ ਮੱਥੇ ਪ੍ਰਵਾਨ ਕੀਤਾ। ਸਤਾਰਾਂ ਸੌ ਤੇਤੀ ਈਸਵੀ ਵਿੱਚ ਵੀ ਸਰਬੱਤ ਖਾਲਸਾ ਸੱਦਿਆ ਗਿਆ ਤੇ ਇਸੇ ਸਾਲ ਹੀ ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਜੀ ਨੂੰ ਸਿੰਘਾਂ ਲਈ ਨਵਾਬੀ ਦੇ ਕੇ ਭੇਜਿਆ ਸੀ। ਉਸ ਸਮੇਂ ਬੁੱਢਾ ਦਲ ਦੇ ਮੁਖੀ ਅਕਾਲ ਤਖਤ ਸਾਹਿਬ ਤੇ ਖਾਲਸਾ ਪੰਥ ਦੇ ਜਥੇਦਾਰ ਭਾਈ ਦਰਬਾਰਾ ਸਿੰਘ ਜੀ ਸੀ। ਜਦੋਂ ਭਾਈ ਸੁਬੇਗ ਸਿੰਘ ਜੀ ਨੇ ਨਵਾਬੀ ਖਾਲਸੇ ਪੰਥ ਨੂੰ ਪੇਸ਼ ਕੀਤੀ ਤਾਂ ਖਾਲਸੇ ਨੇ ਇਹ ਨਵਾਬੀ ਲੈਣ ਤੋਂ ਸਾਫ਼ ਮਨਾ ਕਰ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਾਦਸ਼ਾਹੀ ਬਖਸ਼ੀ ਹੈ, ਸਾਨੂੰ ਕਿਸੇ ਦੁਨਿਆਵੀ ਬਾਦਸ਼ਾਹ ਦੀ ਨਵਾਬੀ ਦੀ ਕੋਈ ਜ਼ਰੂਰਤ ਨਹੀਂ। ਪਰ ਭਾਈ ਸੁਬੇਗ ਸਿੰਘ ਜੀ ਦੇ ਸਮਝਾਉਣ ਤੇ ਕਿ ਇਹ ਨਵਾਬੀ ਲੈ ਕੇ ਤੁਸੀਂ ਖਾਲਸਾ ਪੰਥ ਨੂੰ ਹੋਰ ਵਧਾ ਸਕਦੇ ਹੋ ਤੇ ਖਾਲਸੇ ਨੂੰ ਹੋਰ ਮਜ਼ਬੂਤ ਕਰ ਸਕਦੇ ਹੋ, ਤਾਂ ਪੰਥ ਵੱਲੋਂ ਇਹ ਨਵਾਬੀ ਲੈਣਾ ਪ੍ਰਵਾਨ ਕਰ ਲਿਆ। ਪੰਥ ਵੱਲੋਂ ਗੁਰਮਤਾ ਕਰਕੇ ਨਵਾਬੀ ਸੰਗਤ ਵਿੱਚ ਪੱਖਾ ਝੱਲਣ ਦੀ ਸੇਵਾ ਕਰਨ ਵਾਲੇ ਭਾਈ ਕਪੂਰ ਸਿੰਘ ਜੀ ਨੂੰ ਦੇਣ ਦਾ ਫੈਸਲਾ ਲਿਆ। ਤਾਂ ਭਾਈ ਕਪੂਰ ਸਿੰਘ ਜੀ ਨੇ ਕਿਹਾ ਕਿ ਮੈਂ ਨਵਾਬੀ ਤਾਂ ਲਵਾਂਗਾ ਜੇ ਖਾਲਸਾ ਪੰਥ ਪੰਜ ਪਿਆਰਿਆਂ ਦੇ ਪੈਰਾਂ ਨੂੰ ਛੁਹਾ ਕੇ ਮੈਨੂੰ ਇਹ ਨਵਾਬੀ ਆਪ ਦੇਵੇਗਾ, ਕਿਉਂਕਿ ਮੇਰੇ ਲਈ ਇਹ ਨਵਾਬੀ ਖਾਲਸੇ ਦੇ ਪੈਰਾਂ ਦੀ ਧੂੜ ਦੇ ਬਰਾਬਰ ਵੀ ਨਹੀਂ। ਨਵਾਬੀ ਮਿਲਣ ਤੋਂ ਬਾਅਦ ਵੀ ਮੈਂ ਸੰਗਤ ਤੇ ਖਾਲਸੇ ਦੇ ਘੋੜਿਆਂ ਦੀ ਸੇਵਾ ਕਰਦਾ ਰਹਾਂਗਾ ਤੇ ਮੈਂ ਤਖਤ ਤੇ ਨਹੀਂ ਬੈਠਾਂਗਾ।
ਜਿਨ੍ਹਾਂ ਪੰਜ ਪਿਆਰਿਆਂ ਦੇ ਪੈਰਾਂ ਨੂੰ ਛੁਹਾ ਕੇ ਇਹ ਨਵਾਬੀ ਭਾਈ ਕਪੂਰ ਸਿੰਘ ਜੀ ਨੂੰ ਦਿੱਤੀ ਗਈ, ਉਹਨਾਂ ਵਿੱਚੋਂ ਬਾਬਾ ਦੀਪ ਸਿੰਘ ਜੀ ਇੱਕ ਸੀ। ਬਾਬਾ ਦੀਪ ਸਿੰਘ ਜੀ ਭੋਰਾ ਸਾਹਿਬ ਵਿੱਚ ਨਾਮ ਸਿਮਰਨ ਕਰਦੇ ਰਹਿੰਦੇ ਸੀ। ਉਹ ਹਰ ਰੋਜ਼ ਜਪਜੀ ਸਾਹਿਬ ਜੀ ਦੇ ਇੱਕ ਸੌ ਇੱਕ ਪਾਠ ਕਰਦੇ ਸੀ। ਬਾਬਾ ਜੀ ਭੋਰਾ ਸਾਹਿਬ ਵਿੱਚ ਆਪਣੇ ਨਾਲ ਦੋ ਗਾਗਰਾਂ ਰੱਖਦੇ ਸੀ, ਜਿਸ ਵਿੱਚ ਇੱਕ ਵਿੱਚ ਛੋਲੇ ਤੇ ਦੂਜੇ ਵਿੱਚ ਪਾਣੀ ਭਰਿਆ ਹੁੰਦਾ ਸੀ। ਜਦੋਂ ਨਾਮ ਸਿਮਰਨ ਕਰਦੇ ਕਰਦੇ ਬਾਬਾ ਜੀ ਨੂੰ ਭੁੱਖ ਲੱਗਦੀ ਤਾਂ ਉਹ ਛੋਲੇ ਖਾ ਕੇ ਉੱਪਰੋਂ ਪਾਣੀ ਪੀ ਲੈਂਦੇ ਤੇ ਫਿਰ ਤੋਂ ਨਾਮ ਅਭਿਆਸ ਵਿੱਚ ਜੁੜ ਜਾਂਦੇ। ਬਾਬਾ ਜੀ ਨੇ ਗੁਰਮੁਖੀ ਭਾਸ਼ਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਚਾਰ ਸਰੂਪ ਲਿਖੇ, ਜਿਹੜੇ ਅੱਜ ਕੱਲ ਸਿੱਖ ਕੌਮ ਦੇ ਚਾਰ ਤਖਤਾਂ ਤੇ ਸੁਸ਼ੋਭਿਤ ਨੇ। ਤਖਤ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ ਨਾਂਦੇੜ। ਪੰਜਵਾਂ ਤਖਤ ਤਖਤ ਸ਼੍ਰੀ Damdama Sahib ਸਾਬੋ ਦੀ ਤਲਵੰਡੀ ਨੂੰ ਬਾਅਦ ਦੇ ਵਿੱਚ ਸਿੱਖ ਕੌਮ ਦੇ ਵਿੱਚ ਤਖਤ ਦੀ ਮਾਨਤਾ ਮਿਲੀ ਸੀ। ਇਸ ਤੋਂ ਇਲਾਵਾ ਬਾਬਾ ਜੀ ਨੇ ਅਰਬੀ ਭਾਸ਼ਾ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸਰੂਪ ਲਿਖਿਆ ਸੀ, ਜਿਹੜਾ ਕਿ ਅੱਜ ਕੱਲ ਬਗਦਾਦ ਯੂਨੀਵਰਸਿਟੀ ਵਿੱਚ ਸੁਸ਼ੋਭਿਤ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਣ ਲਈ ਬਾਬਾ ਜੀ ਪਹਿਲਾਂ ਆਪ ਬਾਣੀ ਪੜ੍ਹਦੇ, ਫਿਰ ਉਸ ਬਾਣੀ ਨੂੰ ਲਿਖਦੇ ਤੇ ਲਿਖਣ ਤੋਂ ਬਾਅਦ ਫਿਰ ਬਾਣੀ ਨੂੰ ਪੜ੍ਹਦੇ। ਸ਼ਾਮ ਨੂੰ Damdama Sahib ਵਿੱਚ ਇਸ ਲਿਖੀ ਹੋਈ ਬਾਣੀ ਦੀ ਕਥਾ ਵੀ ਕਰਦੇ ਸੀ। ਪਾਪੀ ਮੱਸੇ ਰੰਗੜ ਦਾ ਸਿਰ ਲਾਹੁਣ ਲਈ ਬੁੱਢੇ ਜੋਹੜ ਤੋਂ ਤੁਰੇ ਸੂਰਮੇ ਭਾਈ ਸੁੱਖਾ ਸਿੰਘ ਜੀ ਤੇ ਭਾਈ ਮਹਿਤਾਬ ਸਿੰਘ ਜੀ ਅੰਮ੍ਰਿਤਸਰ ਵੱਲ ਜਾਂਦਿਆਂ ਬਾਬਾ ਜੀ ਕੋਲ ਦਮਦਮੇ ਹੀ ਰੁਕੇ ਸੀ। ਉਹਨਾਂ ਨੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਬਹਾਲ ਕਰਾਉਣ ਦੀ ਅਰਦਾਸ ਵੀ ਬਾਬਾ ਜੀ ਨੇ ਕੀਤੀ। ਦੋਵੇਂ ਸਿੰਘਾਂ ਨੇ ਵਾਪਸੀ ਤੇ ਨੇਜੇ ਉੱਤੇ ਟੰਗਿਆ ਹੋਇਆ ਮੱਸੇ ਰੰਗੜ ਦਾ ਸਿਰ ਵੀ ਬਾਬਾ ਜੀ ਨੂੰ ਦਿਖਾਇਆ ਸੀ। ਦਲ ਖਾਲਸੇ ਵੱਲੋਂ ਪੰਥ ਦੇ ਬਣਾਏ ਪੰਜ ਜਥਿਆਂ ਵਿੱਚੋਂ ਸ਼ਹੀਦਾਂ ਦੇ ਜਥੇ ਦਾ ਨਿਸ਼ਾਨ ਵੀ ਬਾਬਾ ਜੀ ਕੋਲ ਸੀ। ਸਤਾਰਾਂ ਸੌ ਅੜਤਾਲੀ ਦੇ ਵਿੱਚ ਵੀ ਸਰਬੱਤ ਖਾਲਸਾ ਸੱਦਿਆ ਗਿਆ ਸੀ, ਜਿਸ ਵਿੱਚ ਖਾਲਸਾ ਪੰਥ ਨੂੰ ਮਜ਼ਬੂਤ ਕਰਨ ਲਈ ਖਾਲਸੇ ਦੇ ਜਥਿਆਂ ਨੂੰ ਗਿਆਰਾਂ ਮਿਸਲਾਂ ਵਿੱਚ ਵੰਡ ਦਿੱਤਾ। ਬਾਰ੍ਹਵੀਂ ਮਿਸਲ ਫੁਲਕੀਆ ਮਿਸਲ ਬਾਅਦ ਦੇ ਵਿੱਚ ਹੋਂਦ ਦੇ ਵਿੱਚ ਆਈ ਸੀ। ਇਹਨਾਂ ਮਿਸਲਾਂ ਵਿੱਚੋਂ ਇੱਕ ਮਿਸਲ ਸੀ ਮਿਸਲ ਸ਼ਹੀਦਾਂ, ਜਿਸ ਦੇ ਮੁਖੀ ਬਾਬਾ ਦੀਪ ਸਿੰਘ ਜੀ ਨੂੰ ਬਣਾਇਆ ਗਿਆ ਸੀ। ਕਮਾਲ ਦੀ ਗੱਲ ਹੈ ਇਹ ਵੀ ਕਿ ਇਸ ਮਿਸਲ ਦੇ ਸਿੰਘਾਂ ਨੂੰ ਜਿਉਂਦੇ ਜੀ ਹੀ ਸ਼ਹੀਦ ਕਿਹਾ ਜਾਣ ਲੱਗਿਆ ਸੀ। ਇਸੇ ਸਮੇਂ ਦੌਰਾਨ ਅਹਿਮਦ ਸ਼ਾਹ ਅਬਦਾਲੀ ਦੇ ਭਾਰਤ ਵਿੱਚ ਹਮਲੇ ਸ਼ੁਰੂ ਹੋ ਗਏ। ਅਹਿਮਦ ਸ਼ਾਹ ਅਬਦਾਲੀ ਅਫਗਾਨ ਦਾ ਸ਼ਾਸਕ ਸੀ, ਜੋ ਨਾਦਰ ਸ਼ਾਹ ਦੁਰਾਨੀ ਤੋਂ ਬਾਅਦ ਰਾਜਗੱਦੀ ਤੇ ਬੈਠਾ ਸੀ। ਉਸਨੇ ਭਾਰਤ ਨੂੰ ਲੁੱਟਣ ਦੀ ਮਨਸਾ ਦੇ ਨਾਲ ਨਾਦਰ ਸ਼ਾਹ ਵਾਂਗ ਕਈ ਵਾਰ ਭਾਰਤ ਤੇ ਹਮਲੇ ਕੀਤੇ ਤੇ ਅੰਨ੍ਹੇਵਾਹ ਲੁੱਟਿਆ। ਸਤਾਰਾਂ ਸੌ ਸਤਵੰਜਾ ਵਿੱਚ ਅਬਦਾਲੀ ਨੇ ਭਾਰਤ ਤੇ ਚੌਥਾ ਹਮਲਾ ਕੀਤਾ। ਇਹ ਹਮਲਾ ਅੱਜ ਤੱਕ ਅਬਦਾਲੀ ਵੱਲੋਂ ਕੀਤੇ ਹਮਲਿਆਂ ਵਿੱਚੋਂ ਸਭ ਤੋਂ ਵੱਡਾ ਹਮਲਾ ਸੀ, ਜਿਸ ਵਿੱਚ ਉਸਨੇ ਭਾਰਤ ਦੀ ਸਭ ਤੋਂ ਵੱਡੀ ਲੁੱਟ ਕੀਤੀ। ਸੋਨਾ, ਚਾਂਦੀ, ਹੀਰੇ, ਜਵਾਹਰਾਤ ਤੇ ਪੈਸੇ ਦੀ ਲੁੱਟ ਦੇ ਨਾਲ-ਨਾਲ ਉਸਨੇ ਭਾਰਤ ਦੀਆਂ ਬਹੂ ਬੇਟੀਆਂ ਨੂੰ ਵੀ ਕੈਦ ਕਰ ਲਿਆ ਤੇ ਗੁਲਾਮ ਬਣਾ ਕੇ ਅਫਗਾਨ ਲੈ ਕੇ ਜਾ ਰਿਹਾ ਸੀ, ਜਿੱਥੇ ਗਜਨੀ ਦੇ ਬਾਜ਼ਾਰਾਂ ਵਿੱਚ ਉਹਨਾਂ ਨੂੰ ਟਕੇ-ਟਕੇ ਤੇ ਵੇਚਣਾ ਸੀ ਤੇ ਉਹਨਾਂ ਦੀ ਇੱਜ਼ਤ ਦੀ ਨਿਲਾਮੀ ਕਰਨੀ ਸੀ। ਅਹਿਮਦ ਸ਼ਾਹ ਅਬਦਾਲੀ ਦੇ ਲਗਾਤਾਰ ਬਾਰ-ਬਾਰ ਭਾਰਤ ਨੂੰ ਲੁੱਟਣ ਕਰਕੇ ਉੱਤਰੀ ਭਾਰਤ ਦੇ ਲੋਕਾਂ ਵਿੱਚ ਉਹਨਾਂ ਸਮਿਆਂ ਵਿੱਚ ਇੱਕ ਕਹਾਵਤ ਵੀ ਪ੍ਰਚਲਿਤ ਹੋ ਗਈ ਸੀ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਅਬਦਾਲੀ ਦੀ ਆਮਦ ਤੇ ਭਾਰਤ ਵਿੱਚੋਂ ਅਫਗਾਨਾਂ ਵੱਲੋਂ ਲੁੱਟ ਦੇ ਮਾਲ ਦੇ ਨਾਲ-ਨਾਲ ਕੈਦ ਕਰਕੇ ਲਿਜਾਈਆਂ ਜਾ ਰਹੀਆਂ ਕੁੜੀਆਂ ਦੀਆਂ ਚੀਕਾਂ ਬਾਬਾ ਜੀ ਨੂੰ ਵੀ ਸੁਣੀਆਂ। ਬਾਬਾ ਜੀ ਨੇ ਉਹਨਾਂ ਕੁੜੀਆਂ ਨੂੰ ਅਬਦਾਲੀ ਦੀ ਕੈਦ ਦੇ ਵਿੱਚੋਂ ਛੁਡਾਉਣ ਦਾ ਫੈਸਲਾ ਲਿਆ। ਬਾਬਾ ਜੀ ਦੇ ਜਥੇ ਤੇ ਹੋਰ ਜਥੇ ਦੇ ਸਿੰਘਾਂ ਨੇ ਕਾਬਲ ਵਾਪਸ ਜਾਂਦੇ ਅਬਦਾਲੀ ਦੇ ਲਸ਼ਕਰ ਤੇ ਹਮਲਾ ਕਰ ਦਿੱਤਾ ਤੇ ਇਸ ਲਸ਼ਕਰ ਤੋਂ ਲੁੱਟ ਦਾ ਸਾਰਾ ਸਮਾਨ ਖੋਹ ਲਿਆ। ਲਸ਼ਕਰ ਦੇ ਅਨੇਕਾਂ ਸਿਪਾਹੀਆਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਤੇ ਸਾਰੀਆਂ ਗੁਲਾਮ ਕੁੜੀਆਂ ਨੂੰ ਵੀ ਛੁਡਵਾ ਲਿਆ। ਇਸ ਸਭ ਦਾ ਪਤਾ ਚੱਲਣ ਤੇ ਅਬਦਾਲੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਉਸਦੇ ਅੰਦਰ ਗੁੱਸੇ ਦਾ ਭਾਂਬੜ ਬਲਣ ਲੱਗਾ, ਕਿਉਂਕਿ ਭਾਰਤ ਦੇ ਵਿੱਚ ਉਸਦੇ ਜ਼ੁਲਮ ਸਾਹਮਣੇ ਸਿਰ ਚੁੱਕਣ ਦੀ ਹਿੰਮਤ ਕਿਸੇ ਨੇ ਨਹੀਂ ਸੀ ਕੀਤੀ, ਪਰ ਅੱਜ ਪਹਿਲੀ ਵਾਰ ਉਸਦਾ ਟਾਕਰਾ ਕਿਸੇ ਦਲੇਰ ਕੌਮ ਦੇ ਨਾਲ ਹੋਇਆ ਸੀ। ਅਬਦਾਲੀ ਨੇ ਲਾਹੌਰ ਆਪਣਾ ਦਰਬਾਰ ਲਗਾਇਆ ਤੇ ਆਪਣੇ ਦਰਬਾਰੀਆਂ ਤੋਂ ਪੁੱਛਿਆ, ਇਹ ਸਿੱਖ ਕੌਣ ਹੁੰਦੇ ਨੇ? ਇਹਨਾਂ ਦਾ ਮੁਰਸ਼ਿਦ ਕੌਣ ਹੈ? ਇਹ ਕਿੱਥੇ ਰਹਿੰਦੇ ਨੇ? ਕਿੱਥੋਂ ਇਹਨਾਂ ਨੂੰ ਇੰਨੀ ਸ਼ਕਤੀ ਪ੍ਰਾਪਤ ਹੁੰਦੀ ਹੈ ਜਿਸ ਕਰਕੇ ਇਹ ਮੌਤ ਤੋਂ ਵੀ ਨਹੀਂ ਡਰਦੇ? ਤਾਂ ਉਸ ਨੂੰ ਪਤਾ ਲੱਗਿਆ ਕਿ ਇਹ ਪੀਰ ਗੁਰੂ ਨਾਨਕ ਦੀ ਚਲਾਈ ਕੌਮ ਹੈ। ਇਸ ਕੌਮ ਦੇ ਦਸ ਪੀਰ ਹੋਏ ਨੇ ਜਿਨ੍ਹਾਂ ਨੂੰ ਸਿੱਖ ਆਪਣਾ ਗੁਰੂ ਮੰਨਦੇ ਨੇ। ਇਹਨਾਂ ਦੇ ਗੁਰੂ Guru Gobind Singh Ji ਨੇ ਇਹਨਾਂ ਨੂੰ ਪਤਾ ਨਹੀਂ ਅਜਿਹਾ ਕੀ ਪਿਲਾਇਆ ਜਿਸ ਨਾਲ ਇਹਨਾਂ ਦੇ ਦਿਮਾਗ ਵਿੱਚੋਂ ਮੌਤ ਦਾ ਖੌਫ ਹੀ ਨਿਕਲ ਗਿਆ। ਇਸ ਪਾਣੀ ਨੂੰ ਇਹ ਅੰਮ੍ਰਿਤ ਕਹਿੰਦੇ ਨੇ। ਇਸ ਅੰਮ੍ਰਿਤ ਦੀ ਹੀ ਕਰਾਮਾਤ ਹੈ ਕਿ ਇਸ ਨੂੰ ਪੀ ਕੇ ਇੱਕ ਇੱਕ ਸਿੰਘ ਸਵਾ ਲੱਖ ਨਾਲ ਲੜਨ ਦੀ ਤਾਕਤ ਰੱਖਦਾ। ਇਹਨਾਂ ਸਿੱਖਾਂ ਦਾ ਕੋਈ ਵੀ ਪੱਕਾ ਟਿਕਾਣਾ ਨਹੀਂ ਹੈ। ਇਹ ਜੰਗਲਾਂ ਵਿੱਚ ਰਹਿੰਦੇ ਨੇ, ਘੋੜੇ ਦੀਆਂ ਕਾਠੀਆਂ ਤੇ ਹੀ ਖਾਂਦੇ ਨੇ ਤੇ ਘੋੜੇ ਦੀਆਂ ਕਾਠੀਆਂ ਤੇ ਹੀ ਸੌਂਦੇ ਨੇ। ਇਹ ਲੋਕ ਆਪਣੇ ਧਰਮ ਤੇ ਸਿਦਕ ਦੇ ਬਹੁਤ ਪੱਕੇ ਨੇ। ਇਹ ਮਰਨਾ ਪ੍ਰਵਾਨ ਕਰ ਲੈਂਦੇ ਨੇ ਪਰ ਝੁਕਦੇ ਨਹੀਂ। ਅੰਮ੍ਰਿਤਸਰ ਦੇ ਵਿੱਚ ਇਸ ਕੌਮ ਦਾ ਮੱਕਾ ਏ, ਇਹਨਾਂ ਦਾ ਬੰਦਗੀ ਖਾਨਾ, ਜਿਸ ਨੂੰ ਇਹ ਹਰਮੰਦਰ ਸਾਹਿਬ ਕਹਿੰਦੇ ਨੇ, ਤੇ ਉੱਥੇ ਹੀ ਪਾਣੀ ਦਾ ਇੱਕ ਆਬੇ ਹਯਾਤ ਤਾਲ ਹੈ ਜਿਸ ਨੂੰ ਇਹ ਅੰਮ੍ਰਿਤ ਸਰੋਵਰ ਕਹਿੰਦੇ ਨੇ। ਇਸ ਤਾਲ ਦਾ ਪਾਣੀ ਪੀ ਕੇ ਹੀ ਇਹਨਾਂ ਨੂੰ ਸ਼ਕਤੀ ਮਿਲਦੀ ਹੈ। ਅਬਦਾਲੀ ਸਿੱਖ ਕੌਮ ਨੂੰ ਜੜੋਂ ਖਤਮ ਕਰਨਾ ਚਾਹੁੰਦਾ ਸੀ ਤੇ ਉਹਨਾਂ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ। ਇਸ ਲਈ ਉਹ ਵਿਉਂਤ ਬਣਾਉਣ ਲੱਗਾ ਕਿ ਕਿਸ ਤਰ੍ਹਾਂ ਇਸ ਕੰਮ ਨੂੰ ਨੇਪਰੇ ਚਾੜਿਆ ਜਾਵੇ। ਇਸ ਲਈ ਉਸਨੇ ਆਪਣੇ ਵਜ਼ੀਰ ਤੇ ਅਹਿਲਕਾਰਾਂ ਨਾਲ ਸਲਾਹ ਕਰਨ ਤੋਂ ਬਾਅਦ ਹਰਮੰਦਰ ਸਾਹਿਬ ਉੱਪਰ ਹਮਲਾ ਕਰਨ ਦਾ ਫੈਸਲਾ ਕੀਤਾ ਤੇ ਅੰਮ੍ਰਿਤ ਸਰੋਵਰ ਨੂੰ ਮਿੱਟੀ ਨਾਲ ਪੂਰਨ ਦਾ ਸੋਚਿਆ, ਕਿਉਂਕਿ ਉਹ ਸਿੱਖਾਂ ਦੀ ਸ਼ਕਤੀ ਖਤਮ ਕਰਨਾ ਚਾਹੁੰਦਾ ਸੀ ਤੇ ਹਰਮੰਦਰ ਸਾਹਿਬ ਸਿੱਖਾਂ ਦਾ ਬੰਦਗੀ ਖਾਨਾ ਤੇ ਅੰਮ੍ਰਿਤ ਸਰੋਵਰ ਸਿੱਖਾਂ ਦੀ ਸ਼ਕਤੀ ਦਾ ਸੋਮਾ ਸੀ। ਇਹ ਕੰਮ ਲਈ ਉਸਨੇ ਆਪਣੇ ਪੁੱਤਰ ਤੈਮੂਰ ਸ਼ਾਹ ਤੇ ਆਪਣੇ ਸੈਨਾਪਤੀ ਜਹਾਨ ਖਾਨ ਨੂੰ ਭੇਜਿਆ, ਪਰ ਉਹ ਹਰਮੰਦਰ ਸਾਹਿਬ ਨੂੰ ਆਪਣੇ ਅੱਖੀਂ ਤਬਾਹ ਹੁੰਦਾ ਵੇਖਣਾ ਚਾਹੁੰਦਾ ਸੀ। ਇਸ ਲਈ ਬਾਅਦ ਵਿੱਚ ਉਸਨੇ ਆਪ ਵੀ ਆਪਣੇ ਪੁੱਤਰ ਤੇ ਸੈਨਾਪਤੀ ਦੇ ਪਿੱਛੇ ਪਿੱਛੇ ਹਰਮੰਦਰ ਸਾਹਿਬ ਜਾਣ ਦਾ ਫੈਸਲਾ ਲਿਆ ਤੇ ਅੰਮ੍ਰਿਤਸਰ ਵੱਲ ਚੱਲ ਪਿਆ।
ਅਬਦਾਲੀ ਦੀ ਫੌਜ ਵੱਲੋਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਰਾਮਰੋਣੀ ਕਿਲੇ ਤੇ ਹਮਲਾ ਕੀਤਾ ਗਿਆ ਤੇ ਫਿਰ ਆਪਣਾ ਰੁਖ ਹਰਮੰਦਰ ਸਾਹਿਬ ਵੱਲ ਕੀਤਾ। ਅਬਦਾਲੀ ਦੇ ਹੁਕਮ ਤੇ ਹਰਮੰਦਰ ਸਾਹਿਬ ਨੂੰ ਤੋਪਾਂ ਦੇ ਨਾਲ ਉਡਾ ਦਿੱਤਾ ਗਿਆ ਤੇ ਅੰਮ੍ਰਿਤ ਸਰੋਵਰ ਨੂੰ ਵੀ ਕੂੜ ਕਬਾੜ ਤੇ ਮਿੱਟੀ ਨਾਲ ਪੂਰ ਦਿੱਤਾ ਗਿਆ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਹਰਮੰਦਰ ਸਾਹਿਬ ਨੂੰ ਢਾਇਆ ਜਾ ਰਿਹਾ ਸੀ ਤਾਂ ਹਰਮੰਦਰ ਸਾਹਿਬ ਦੀ ਇੱਕ ਇੱਟ ਉੜ ਕੇ ਸਿੱਧਾ ਅਬਦਾਲੀ ਦੀ ਨੱਕ ਤੇ ਲੱਗੀ, ਜਿਸ ਨਾਲ ਉਸ ਨੂੰ ਬਹੁਤ ਗਹਿਰਾ ਜ਼ਖਮ ਲੱਗਾ ਤੇ ਉਸ ਦਾ ਚਿਹਰਾ ਲਹੂ ਲਹਾਨ ਹੋ ਗਿਆ। ਇਸ ਜ਼ਖਮ ਦੇ ਫੈਲਣ ਕਰਕੇ ਹੀ ਬਾਅਦ ਵਿੱਚ ਉਸ ਨੂੰ ਲਾ ਇਲਾਜ ਬਿਮਾਰੀ ਲੱਗੀ, ਜਿਸ ਕਰਕੇ ਉਸ ਦੀ ਮੌਤ ਹੋ ਗਈ ਸੀ। ਅੰਮ੍ਰਿਤਸਰ ਕੀਤੇ ਹਮਲੇ ਵਿੱਚ ਅਬਦਾਲੀ ਵੱਲੋਂ ਆਮ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਦੀ ਫੌਜ ਨੇ ਬਜ਼ੁਰਗਾਂ, ਬੱਚਿਆਂ ਤੇ ਔਰਤਾਂ ਤੱਕ ਨੂੰ ਨਹੀਂ ਬਖਸ਼ਿਆ। ਇਸ ਹਮਲੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਮਾਰੇ ਗਏ। ਅਣਗਿਣਤ ਸਿੱਖਾਂ ਦੀਆਂ ਔਰਤਾਂ ਨਾਲ ਅਬਦਾਲੀ ਦੀ ਫੌਜ ਵੱਲੋਂ ਬਲਾਤਕਾਰ ਕੀਤੇ ਗਏ। Safar e Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਬਾਬਾ ਦੀਪ ਸਿੰਘ ਜੀ ਨੂੰ ਹਰਮੰਦਰ ਸਾਹਿਬ ਤੇ ਅੰਮ੍ਰਿਤ ਸਰੋਵਰ ਦੀ ਹੋਈ ਬੇਅਦਬੀ ਦਾ ਕਿਵੇਂ ਪਤਾ ਲੱਗਾ, ਬਾਬਾ ਜੀ ਨੇ ਕਿਸ ਤਰ੍ਹਾਂ ਖਾਲਸੇ ਨੂੰ ਵੰਗਾਰਿਆ ਕਿ ਉਹ ਕੌਮ ਤੋਂ ਸ਼ਹਾਦਤਾਂ ਪਾਉਣ ਲਈ ਕਾਹਲੇ ਪੈਣ ਲੱਗੇ, ਤੇ ਅਜਿਹਾ ਕੀ ਕਾਰਨ ਹੈ ਕਿ darbarsahib ਤੇ ਅਕਾਲ ਤਖਤ ਸਾਹਿਬ ਸਿੱਖਾਂ ਦੇ ਦਿਲਾਂ ਵਿੱਚ ਇੰਨੀ ਮਹੱਤਤਾ ਰੱਖਦਾ ਹੈ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.